ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀ ਗੁਰੂ ਘਰਾਂ ਵਿੱਚ ਬੇਅਦਬੀ ਹੋ ਰਹੀ ਆ, ਉਹਦੇ ਉੱਤੇ ਅੱਜ ਅਸੀਂ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ। ਸਾਡੇ ਨਾਲ ਮੌਜੂਦ ਨੇ ਸਾਹਿਬ ਸਿੰਘ ਜੀ, ਸਰਦਾਰ ਨੇ, ਅੰਮ੍ਰਿਤ ਛਕਿਆ ਏ, ਗੁਰੂ ਦੇ ਰੰਗ ਵਿੱਚ ਰੰਗੇ ਹੋਏ ਆ। ਸੋ ਉਹ ਵੀਰ ਸਾਡੇ ਨਾਲ ਅੱਜ ਵਿਚਾਰ ਵਟਾਂਦਰੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵੀਰ ਜੀ, ਪਹਿਲਾਂ ਤੇ ਮੈਨੂੰ ਇਹ ਦੱਸੋ ਵੀ ਜਿਹੜੀਆਂ ਬੇਅਦਬੀ ਦੀਆਂ ਘਟਨਾ ਪੰਜਾਬ ਵਿੱਚ ਬੜੇ ਜ਼ੋਰਾਂ ਤੇ ਇਸ ਵੇਲੇ ਹੋ ਰਹੀਆਂ, ਜਿਹੜੀ ਵੀ ਵੀਡੀਓ ਕੱਢ ਕੇ ਦੇਖੋ, 10 ਵਿੱਚੋਂ ਪੰਜ ਵੀਡੀਓ ਬੇਅਦਬੀ ਦੇ ਮੁੱਦਿਆਂ ਵਾਲੀਆਂ ਚੱਲਣ ਡਈਆਂ। ਉਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਬੇਅਦਬੀਆਂ ਕਿਉਂ ਹੋ ਰਹੀਆਂ?
ਦੇਖੋ ਜੀ, ਜਿਹੜੀ ਬੇਅਦਬੀਆਂ ਹੋ ਰਹੀਆਂ, ਇਹ 'ਚ ਆ ਸਾਡੀ ਆਪਦੀ ਤਰਾਸਦੀ ਇਹਦੇ 'ਚ। ਪਹਿਲੀ ਗੱਲ ਤਾਂ ਸਾਡੇ ਕੋਲ ਪਿੰਡਾਂ 'ਚ ਨੌਜਵਾਨ ਨਹੀਂ ਰਹੇ। ਸਾਡੇ ਰੋਜ਼ ਹੀ ਜਹਾਜ਼ ਭਰ ਭਰ ਕੇ ਵਿਦੇਸ਼ਾਂ ਨੂੰ ਜਾ ਰਹੇ, ਯੂਰਪ ਨੂੰ ਜਾ ਰਹੇ ਆ। ਸਭ ਤੋਂ ਵੱਡੀ ਸਾਡੀ ਤਰਾਸਦੀ ਇੱਕ ਤਾਂ ਇਹ ਆ, ਤੇ ਗੁਰੂ ਘਰਾਂ ਵੱਲ ਧਿਆਨ ਨਹੀਂ ਹੈਗਾ ਆਪਣਾ ਕਿਸੇ ਦਾ। ਤੇ ਤੁਸੀਂ ਇੱਕ ਪਿੱਛੇ ਜਿਹੇ ਦੇਖੀ ਹੋਣੀ ਵੀਡੀਓ, ਇੱਕ ਬਜ਼ੁਰਗ ਆ, ਉਹ ਸੋਟੇ ਦੇ ਨਾਲ ਸੋਟਾ ਫੜਿਆ ਵਾ, ਸੀਸ ਤੇ ਜਿਹੜਾ ਵਾ ਉਹਨਾਂ ਨੇ ਪ੍ਰਕਾਸ਼ ਕੀਤਾ ਗੁਰੂ ਮਹਾਰਾਜ ਜੀ ਦਾ, ਤੇ ਇੱਕ ਹੱਥ ਨਾਲ ਚੌਰ ਸਾਹਿਬ ਕਰ ਰਹੇ ਆ ਸਵੇਰੇ ਪ੍ਰਕਾਸ਼ ਕਰਨ ਵੇਲੇ। ਤੇ ਜੇ ਆਪਾਂ ਲੋਕ ਹੀ ਨਹੀਂ ਗੁਰੂ ਘਰ ਜਾਵਾਂਗੇ ਤਾਂ ਫਿਰ ਤੇ ਜਿਨ੍ਹਾਂ ਨੇ ਬੇਅਦਬੀ ਕਰਨੀ, ਉਹਨਾਂ ਨੂੰ ਤਾਂ ਪਤਾ ਵੀ ਹੈ ਹੀ ਗੁਰੂ ਘਰ ਕੋਈ ਨਹੀਂ।
ਤੇ ਇੱਕ ਤੁਹਾਨੂੰ ਇਹ ਵੀ ਲੱਗਦਾ ਵੀ ਜਿੱਦਾਂ ਹਰੇਕ ਪਿੰਡ ਵਿੱਚ, ਜਿੱਦਾਂ ਹੁਣ ਕਈ ਵੱਡੇ ਪਿੰਡ ਆ ਆਪਣੇ ਆਹ ਲਾਗੇ ਆ, ਥੋੜ੍ਹੇ ਦਿਨ ਪਹਿਲਾਂ ਜੰਡਿਆਲੇ ਵਿੱਚ ਵੀ ਬੇਅਦਬੀ ਦੀ ਘਟਨਾ ਹੋਈ ਆ। ਉੱਥੇ ਕਹਿੰਦੇ ਗੁਰੂ ਘਰ ਹੀ ਸੁਣਨ ਵਿੱਚ ਆਇਆ ਵੀ 17-18 ਗੁਰੂ ਘਰ ਆ ਇੱਕ ਨਗਰ ਦੇ ਵਿੱਚ, 17-18 ਗੁਰੂ ਘਰ, ਉਹਨਾਂ ਦੀ ਸਾਂਭ ਸੰਭਾਲ ਆਪਾਂ ਕਿੱਦਾਂ ਕਰਾਂਗੇ? ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੇ ਤੁਸੀਂ ਰੇਸ਼ੋ ਕੱਢ ਕੇ ਵੇਖੋ, ਜੇ ਪਿੰਡ ਦੀ, ਜੇ ਮੈਂ ਗਲਤ ਨਾ ਹੋਵਾਂ, 8000 ਤੋਂ 12,000 ਦੇ ਕਰੀਬ ਉਹਨਾਂ ਦੀ ਆਬਾਦੀ ਹੋਊਗੀ ਪਿੰਡ ਦੀ, ਤੇ 18 ਗੁਰੂ ਘਰ ਆ। ਜੇ ਆਪਾਂ ਰੇਸ਼ੋ ਕੱਢੀਏ ਤਾਂ ਘੱਟੋ ਘੱਟ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, ਜੇ ਮੈਂ ਗਲਤ ਨਾ ਹੋਵਾਂ, 2000 2500 ਤੇ ਗੁਰੂ ਘਰ ਸੰਗਤ ਵੀ ਨਹੀਂ ਬਣਦੀ। ਤੇ ਨਾ ਤਾਂ ਆਪਣੇ ਕੋਲ ਸਾਂਭ ਸੰਭਾਲ ਹੁੰਦੀ ਆ, ਤੇ ਦੂਜੀ ਗੱਲ ਪੱਤੀਵਾਦ ਬੜਾ ਹੋ ਜਾਂਦਾ ਵਾ। ਪੱਤੀਵਾਦ, ਪਾਸਾਵਾਦ ਕਹਿ ਦਈਏ ਆਪਾਂ, ਹਨਾ?
ਦੂਜਿਆਂ ਦਾ ਗੁਰਦੁਆਰਾ, ਦੂਜੇ ਪਾਸੇ ਦਾ, ਮਤਲਬ ਅੱਗੇ ਹਾਂ, ਅੱਗੇ ਅਸੀਂ ਧਰਮਾਂ ਵਿੱਚ ਜਿੱਦਾਂ ਗੁਰਦੁਆਰੇ ਵੰਡ ਦਿੱਤੇ ਸੀ ਵੀ ਉਹ ਰਵਿਦਾਸ ਭਾਈਚਾਰੇ ਦਾ ਗੁਰਦੁਆਰਾ, ਬਾਲਮੀਕ ਭਾਈਚਾਰੇ ਦਾ ਗੁਰਦੁਆਰਾ ਆ, ਜੱਟ ਭਾਈਚਾਰੇ ਦਾ।
ਸਾਡੇ ਮਨਾਂ 'ਚ ਈਰਖਾ ਵਾ।
ਹੁਣ ਅਸੀਂ ਮਤਲਬ ਜਿੱਦਾਂ ਭਾਈਚਾਰਿਆਂ ਵਿੱਚੋਂ ਵੀ ਗਾਹਾਂ ਵੱਧ ਗਏ ਆ, ਹੁਣ ਅਸੀਂ ਪੱਤੀਆਂ ਤੇ ਆ ਗਏ ਆ ਨਾ, ਸਾਡੀ ਤਰਾਸਦੀ ਆ ਨਾ।
ਅਸੀਂ ਉਹ ਪਾਸੇ ਨਹੀਂ ਜਾਣਾ, ਉਹ ਉਹਨਾਂ ਦਾ ਗੁਰਦੁਆਰਾ ਵਾ, ਉਹ ਫਲਾਣਾ ਉਹਨਾਂ ਦੇ ਪਾਸੇ ਦਾ ਗੁਰਦੁਆਰਾ ਵਾ। ਤੇ ਬਸ ਇਹਨਾਂ ਗੱਲਾਂ 'ਚ ਆਪਾਂ ਵੰਡੇ ਹੋਏ ਆ। ਤੇ ਗੁਰੂ ਮਹਾਰਾਜ ਤਾਂ ਹੈ ਤਾਂ ਸਾਰੇ ਪਾਸੇ ਇੱਕੋ ਹੀ ਆ। ਉਸ ਗੁਰੂ ਘਰ ਵੀ ਉਹੀ ਗੁਰੂ ਮਹਾਰਾਜ ਆ ਤੇ ਉਸ ਗੁਰੂ ਘਰ ਵੀ ਉਹੀ ਆ, ਪਰ ਆਪਣੇ ਮਨਾਂ 'ਚ ਈਰਖਾ ਵਾ ਕਿ ਆਪਾਂ ਉਹਨਾਂ ਦੇ ਪ੍ਰੋਗਰਾਮਾਂ ਤੇ ਨਹੀਂ ਜਾਣਾ, ਉਹਨਾਂ ਨੇ ਸਾਡੇ ਤੇ ਨਹੀਂ ਆਉਣਾ। ਬਸ ਇੱਥੋਂ ਕਰ ਕਰਕੇ ਆਪਣਾ ਜਿਹੜਾ ਕੰਮ ਹੈ ਸਾਰਾ ਇੱਥੋਂ ਵਿਗੜਦਾ ਹੈ। ਬੇਅਦਬੀ ਦਾ ਮੇਨ ਕਾਰਨ ਹੀ ਇਹੀ ਆ।
ਮਤਲਬ ਸਾਡੀ ਸਾਂਭ ਸੰਭਾਲ ਜਿਹੜੀ
ਸਾਂਭ ਸੰਭਾਲ ਦੀ ਕਮੀ ਆਪਣੀ ਹੈ, ਕਮੀ ਆਪਣੀ ਹੈ, ਕਮੀ ਸਾਡੇ 'ਚ ਕਮੀ ਹੈ।
ਤੇ ਇਹਨਾਂ ਨੂੰ ਚੀਜ਼ਾਂ ਨੂੰ ਸੁਧਾਰਨ ਲਈ ਕਿਹੜੇ ਕਦਮ ਚੱਕੇ ਜਾ ਸਕਦੇ? ਤੁਹਾਡੇ ਹੈ ਕੋਈ ਜ਼ਿਹਨ ਵਿੱਚ ਕੋਈ ਗੱਲਬਾਤ ਜਿਹੜੀ ਸੰਗਤ ਨੂੰ ਤੁਸੀਂ ਦੱਸਣਾ ਚਾਹੁੰਦੇ ਹੋ?
ਆਪਾਂ ਤਾਂ CCTV ਵੀ ਲਾ ਦਿੰਦੇ ਆ। ਸਭ ਤੋਂ ਵੱਡਾ ਜਿਹੜਾ ਮੇਨ ਮੁੱਦਾ SGPC ਨੇ ਐਲਾਨ ਕੀਤਾ ਵਾ, ਉਹਨਾਂ ਦਾ ਜਿਹੜਾ ਦੱਸਿਆ ਉਹਨਾਂ ਨੇ ਵੀ ਆਪਣੇ ਗੁਰੂ ਘਰਾਂ CCTV ਲਾਵੋ, ਤੇ CCTV ਸਾਨੂੰ ਉਹ ਦੱਸੂਗਾ ਵੀ ਜਦੋਂ ਬੇਅਦਬੀ ਹੋ ਗਈ, ਉਹ ਤਾਂ ਬਾਅਦ ਦੀ ਕਵਰੇਜ ਆਊਗੀ ਨਾ, ਮੌਕੇ ਤੇ ਆਪਣੇ ਕੋਲ ਕੀ ਆ?
ਉਹ ਸਾਡੇ ਪਾਠੀ ਸਿੰਘ ਜਿਹੜੇ, ਉਹਨਾਂ ਦੀ ਤਰਾਸਦੀ ਇਹ ਆ, ਵਿਚਾਰਿਆਂ ਨੂੰ 5-5, 7-7, 8-8 ਹਜ਼ਾਰ ਰੁਪਈਆ ਤਨਖਾਹ ਮਿਲਦੀ ਆ ਤੇ ਉਹ ਮੁੜ ਕੇ ਦੂਜੀ ਜਗ੍ਹਾ ਰੌਲ ਲਾਉਣ ਵੀ ਜਾਂਦੇ ਆ। ਉਹਨਾਂ ਨੂੰ ਮਤਲਬ ਹੁਣ ਪਰਿਵਾਰ ਤਾਂ ਪਾਲਣਾ ਹੀ ਆ ਕੋਈ ਵੀ ਆ ਹੁਣ।
ਵੈਸੇ ਨਾ ਗੁਰੂ ਘਰ Monty ਭਾਜੀ, ਦੇਖਣ ਚ ਆਇਆ, ਜਿਹੜੀ ਬੇਅਦਬੀਆਂ ਹੁਣ ਜਿਹੜੀਆਂ ਪਿਛਲੇ ਦਿਨਾਂ ਚ ਹੋਈਆਂ ਨਾ, ਇਹ ਪ੍ਰਵਾਸੀਆਂ ਵੱਲੋਂ ਹੋਈਆਂ ਗਈਆਂ ਵਾ।
ਪ੍ਰਵਾਸੀਆਂ ਵੱਲੋਂ ਹੋਈਆਂ ਗਈਆਂ ਜਿਹੜੀ ਬੇਅਦਬੀ, ਦਰਬਾਰ ਸਾਹਿਬ ਵੀ ਹੋਈ ਸੀ, ਪ੍ਰਵਾਸੀ ਸੀਗਾ। ਅੱਜ ਜੰਡਿਆਲੇ ਮੰਜਕੀ ਤੁਸੀਂ ਦੇਖੀ, ਇੱਥੇ ਵੀ ਸੀਗੀ ਦੀ, ਸਾਰੇ ਪ੍ਰਵਾਸੀ ਇਹ ਕਰ ਰਹੇ। ਇਹਨਾਂ ਦਾ ਕਾਰਨ ਇਹੀ ਹੈ ਕਿ ਆਪਣੀ ਢਿੱਲ ਆ ਸਾਰੀ, ਆਪਣੀ ਢਿੱਲ ਆ ਕਿ ਆਪਾਂ ਨੂੰ ਫਰਜ਼ ਬਣਦਾ ਕਿ ਆਪਾਂ ਸੰਭਵ ਤਨਖਾਹ ਦੇ ਵਿੱਚ ਜਿਵੇਂ 12,000 ਬੰਦਾ ਤਨਖਾਹ 'ਚ ਸੇਵਾਦਾਰ ਰੱਖੇ ਜਾਣ, ਇੱਕ ਸਵੇਰੇ ਸੇਵਾਦਾਰ ਹੋਵੇ, ਇੱਕ ਸ਼ਾਮ ਨੂੰ ਸੇਵਾਦਾਰ ਹੋਵੇ, ਪਿੰਡ ਦਾ ਹੋਵੇ ਆਪਣੇ ਸੇਵਾਦਾਰ ਹੋਵੇ, ਉਹ 24 ਘੰਟੇ ਗੁਰੂ ਘਰ ਦੀ ਨਿਗਰਾਨੀ 'ਚ ਰਵੇ, 12 ਘੰਟੇ ਉਹ ਜਾਂ 12 ਘੰਟੇ ਉਹ ਰਵੇ, ਇੱਦਾਂ ਵੀ ਕਰ ਸਕਦੇ ਆਪਾਂ। ਜੇ ਆਪਾਂ ਆਪਣੀ ਆਪਣੀ ਜ਼ਿੰਮੇਵਾਰੀ ਸਾਂਭੀਏ, ਆਪਾਂ ਸਵੇਰੇ ਗੁਰੂ ਘਰ ਆਪਾਂ ਪਹੁੰਚੀਏ ਜਾਂ ਸ਼ਾਮੀ ਵੀ ਪਹੁੰਚੀਏ, ਸਾਰੇ ਰਲ ਮਿਲ ਕੇ ਆਪਾਂ ਆਪਣੀ ਰਾਖੀ ਵੀ ਕਰ ਸਕਦੇ ਹਾਂ, ਗੁਰੂ ਘਰਾਂ ਦੀ ਕਰ ਸਕਦੇ ਹਾਂ। ਪਰ ਆਪਾਂ
ਤੇ ਪਰ ਉੱਥੇ ਇਹ ਵੀ ਚੱਕਰ ਪੈ ਜਾਂਦਾ ਨਾ, ਹੁਣ ਜਿੱਦਾਂ ਕਮੇਟੀ ਆ ਲਾ ਲਓ, ਜਿਹੜੀ ਪੁਰਾਣੀ ਕਮੇਟੀ ਹੁੰਦੀ ਆ ਉਹ ਨਵੀਂ ਨੂੰ ਬਦਲ ਕੇ ਆਈ ਹੁੰਦੀ ਹੈ ਨਾ, ਉਹ ਜਿਹੜੇ ਪੁਰਾਣੀ ਕਮੇਟੀ ਵਾਲੇ ਹੁੰਦੇ ਉਹ ਗੁਰੂ ਘਰ ਜਾਣਾ ਛੱਡ ਦਿੰਦੇ ਆ।
ਇਹੀ ਵੋਟਾਂ ਵਾਲਾ ਸਿਸਟਮ ਆ। ਜੇ ਇੱਕ ਸਰਕਾਰ ਬਣ ਗਈ ਆ, ਦੂਜੀ ਵਿਰੋਧੀ ਧਿਰ ਬਣ ਜਾਂਦੀ ਆ। ਵਿਰੋਧੀ ਧਿਰ ਨੇ ਜਿਹੜੀ ਮੌਕੇ ਦੀ ਸਰਕਾਰ ਆ ਉਹਨੂੰ ਘੇਰਨਾ ਵਾ। ਅੱਜ ਕੱਲ੍ਹ ਚੱਲਦਾ ਵੀ ਇਹੀ ਕੁਛ ਆ। ਅੱਜ ਗੁਰੂ ਘਰਾਂ 'ਚ ਵੀ ਉਹੀ ਸਿਆਸਤ ਹੋ ਗਈ ਆ। ਜੇ ਕੋਈ ਕਮੇਟੀ ਜਿਹੜੀ ਆ ਉਹ ਨਵੀਂ ਬਣ ਜਾਂਦੀ ਆ, ਪੁਰਾਣੀ ਉਹਨੂੰ ਵਿਰੋਧੀ ਧਿਰ ਬਣ ਜਾਂਦੀ ਆ, ਉਹਦੇ ਕੰਮਾਂ ਨੂੰ ਕੋਸਦੀ ਆ, ਉਹਨੇ ਫਲਾਣੇ ਕਰਾ ਨਹੀਂ ਕਰਾਇਆ, ਉਹ ਕੋਠੇ 'ਚ ਹੁੰਦੇ ਆ, ਭਾਈ ਜੀ ਨੂੰ ਤਨਖਾਹ ਘੱਟ ਆ, ਤੇ ਜਾਂ ਫਿਰ ਤੁਸੀਂ ਲਾ ਲਓ ਹਿਸਾਬ ਵੀ ਆ ਤੇ ਗੁਰੂ ਘਰਾਂ 'ਚ ਸਫਾਈ ਨਹੀਂ ਹੈਣੀ, ਉਹ ਆਹ ਭਾਈ ਜੀ ਨੇ ਆਹ ਨਹੀਂ ਲਿਖਿਆ, ਉਹ ਭਾਈ ਜੀ ਨੇ ਉਹ ਨਹੀਂ ਕੀਤਾ, ਕਮੇਟੀ ਨੇ ਆਹ ਫਲਾਣੇ ਲੰਗਰ 'ਚ ਆਹ ਚੀਜ਼
ਅੱਜ ਬਾਬੇ ਨੇ 10 ਮਿੰਟ ਲੇਟ ਪਾਠ ਸ਼ੁਰੂ ਕੀਤਾ।
ਬਸ ਆਹ ਗੱਲਾਂ ਫੇਰ ਲੱਭੂਗੀਆਂ ਕਮੇਟੀਆਂ।
ਮਤਲਬ ਛੋਟੀਆਂ ਛੋਟੀਆਂ ਚੀਜ਼ਾਂ 'ਚ ਉਲਝ ਕੇ ਅਸੀਂ ਜਿਹੜੇ ਸਾਡੇ ਵੱਡੇ ਮੁੱਦੇ ਆ ਉਹਨਾਂ ਉੱਤੇ ਧਿਆਨ ਦੇਣਾ ਅਸੀਂ ਛੱਡ ਗਏ ਆ ਤੇ ਬਸ ਛੋਟਿਆਂ ਮੁੱਦਿਆਂ ਨੂੰ ਭਟਕਾ ਭਟਕਾ ਕੇ ਮਤਲਬ ਆਪਣੇ ਆਪ ਹੀ ਨੁਕਸਾਨ ਕਰ ਰਹੇ ਆ।
ਲੈ ਜਾ ਰਹੇ ਹਾਂ, ਬਿਲਕੁਲ।
ਦੋਸਤੋ, ਇੱਕ ਨਾ ਜਿਹੜਾ ਧਰਮ ਹੁੰਦਾ ਆ, ਜੇ ਤਾਂ ਉਹ ਸਿਆਸਤ ਦੇ ਉੱਤੇ ਹਾਵੀ ਰਵੇ ਤੇ ਸਿਆਸਤ ਲਈ ਵੀ ਚੰਗੀ ਗੱਲ ਆ ਤੇ ਧਰਮ ਲਈ ਤਾਂ ਹੈ ਹੀ ਚੰਗੀ ਗੱਲ। ਪਰ ਇਸ ਵੇਲੇ ਕੀ ਹੋ ਗਿਆ, ਜਿਹੜੀ ਸਿਆਸਤ ਆ ਉਹ ਧਰਮ ਦੇ ਉੱਤੇ ਬਹੁਤ ਹਾਵੀ ਹੋ ਚੁੱਕੀ ਆ। ਸੋ ਇਹਦੇ ਬਾਰੇ ਵੀਰ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਜਿਹੜੀ ਤੁਹਾਡੀ ਜਿਹੜੀ ਗੱਲ Monty ਭਾਈ ਬਿਲਕੁਲ ਠੀਕ ਆ। ਇਹ ਸਿਆਸਤ ਵੀ ਚਲੋ ਕਿਸ ਹੱਦ ਤੱਕ ਠੀਕ ਆ। ਅੱਜ ਕੱਲ੍ਹ ਨਾ ਆਪਾਂ ਪਿੰਡਾਂ ਦੇ ਵਿੱਚ ਆਮ ਹੀ ਵੇਖਦੇ ਆ, ਕੋਈ ਫਲਾਨਾ ਬੰਦਾ ਵਾ, ਉਹ ਮੇਰੀ ਨਿਗਾਹ 'ਚ ਉਹ ਬਣ ਜੂਗਾ ਵੀ ਉਹ ਫਲਾਣੀ ਪਾਰਟੀ ਦਾ ਬੰਦਾ ਵਾ। ਆਪਾਂ ਉਹਨੂੰ ਘਾੜੀ ਉਸ ਤਰੀਕੇ ਨਾਲ ਲੈ ਲੈਂਦੇ ਆ ਕਿ ਉਹ ਬੰਦਾ ਆਟੋਮੈਟਿਕ ਉਹ ਸਿਆਸਤ ਦੇ ਨਾਲ ਜਾਣਿਆ ਜਾਂਦਾ ਵਾ। ਜਦ ਕਿ ਆਪਾਂ ਪਿੰਡ ਵਿੱਚ ਨਿਊਟਰਲ ਰਹਿੰਦੇ ਆ ਆਪਾਂ, ਹਨਾ। ਆਪਾਂ ਨੂੰ ਹਰ ਇੱਕ ਭਾਈਚਾਰਕ ਸਾਂਝ ਆ ਆਪਣੀ, ਭਰਾ ਪਿੰਡ 'ਚ ਸਾਰੇ ਆਪਾਂ, ਤੇ ਆਪਾਂ ਨੂੰ ਹਰ ਇੱਕ ਨੂੰ ਇੱਕ ਵੱਖਰੇ ਤਰੀਕੇ ਨਾਲ ਦੇਖਣਾ ਚਾਹੀਦਾ ਨਹੀਂ ਆਪਾਂ ਨੂੰ। ਸਾਰੇ ਇਕਜੁੱਟ ਆ, ਆਪਾਂ ਇਕਜੁੱਟ ਰਹਿਣਾ ਚਾਹੀਦਾ ਆਪਾਂ ਨੂੰ। ਪਾਰਟੀਆਂ ਤਾਂ ਚਲੋ ਅੱਜ ਆ ਗਈ, ਕੱਲ੍ਹ ਚੱਲ ਗਈ, ਅੱਜ ਐਮਐਲਏ ਇੱਥੇ ਆ, ਕੱਲ੍ਹ ਉੱਥੇ ਆ, ਪਰਸੋਂ ਉੱਥੇ ਆ, ਆਮ ਜਨਤਾ ਦੇ ਸਿਰ ਪੜ ਜਾਂਦੇ ਇੱਥੇ। ਆਹੀ ਕੁਛ ਆ, ਤੁਸੀਂ ਦੇਖਦੇ ਹੀ ਆ, ਆਹੀ ਕੁਛ ਆ।
ਇਹੀ ਚੱਲਣ ਡਿਆ ਜੀ। ਤੇ ਇੱਕ ਆਪਾਂ ਆਹ ਦੇਖਿਆ ਤੁਸੀਂ ਪਿਛਲੇ ਦਿਨੀਂ ਆਹ ਨਿਸ਼ਾਨ ਸਾਹਿਬ ਦੀ ਬੇਅਦਬੀ ਹੋਈ ਹੈ ਨਾ, ਟਰੈਕਟਰ ਮਾਰ ਮਾਰ ਕੇ ਉਹ ਪੱਟ ਦਿੱਤਾ। ਉਹ ਦੂਜੀ ਪਾਰਟੀ ਜਿਹੜੇ ਉਹ ਆਪਣਾ ਪੱਖ ਰੱਖੀ ਜਾਂਦੀ ਆ, ਜਿਹੜੀ ਦੂਜੀ ਪਾਰਟੀ ਉਹ ਆਪਣਾ ਪੱਖ ਰੱਖੀ ਜਾਂਦੀ ਆ। ਇਹ ਮਤਲਬ ਜਿਹੜੀਆਂ ਪਾਰਟੀ ਬਾਜ਼ੀਆਂ ਗੁਰੂ ਘਰਾਂ ਵਿੱਚ ਹੋ ਗਈਆਂ, ਕੀ ਅਸੀਂ ਇੱਥੇ ਤੱਕ ਗਿਰ ਜਾਵਾਂਗੇ ਵੀ ਆਪਣੇ ਗੁਰੂ ਘਰਾਂ ਦਾ ਹੀ ਨੁਕਸਾਨ ਕਰਨ ਲੱਗ ਪਵਾਂਗੇ, ਆਪਣੀ ਆਪ ਹੀ ਮਤਲਬ ਜਿੱਦਾਂ ਬੇਅਦਬੀ ਕਰਨ ਲੱਗ ਪਵਾਂਗੇ? ਇਹ ਤਾਂ ਕੀਤੀ ਆਪਣੇ ਬੰਦਿਆਂ ਵੱਲੋਂ ਗਈ ਹੈ ਨਾ, ਆਪਣੇ ਬੰਦਿਆਂ ਨੇ ਕੀਤੀ ਹੈ।
ਸੋਚ ਹੀ ਉਹਨਾਂ ਦੀ ਉੱਥੇ ਘਟ ਗਈ ਆ, ਉਹਨਾਂ ਕੋਲ ਰਸਤਾ ਹੀ ਹੈ ਨਹੀਂ ਹੋਰ। ਜਰੀਆ ਗੁਰੂ ਸਾਹਿਬ ਨੂੰ ਬਣਾਉਂਦੇ ਆ, ਗੁਰੂ ਸਾਹਿਬ ਨੂੰ ਜਰੀਆ ਬਣਾ ਕੇ ਤਾਂ ਫਿਰ ਵਰਤਦੇ ਆ, ਤੇ ਉਹਨਾਂ ਕੋਲ ਹੋਰ ਰਸਤਾ ਹੀ ਹੈ ਨਹੀਂ ਕੋਈ, ਕੀ ਕਰਨ। ਤਾਂ ਗੁਰੂ ਸਾਹਿਬ ਨੂੰ ਜਰੀਆ ਬਣਾ ਕੇ ਤਾਂ ਆਪਣਾ ਆਪਣਾ ਜਿਹੜਾ ਮਤਲਬ ਉਹ ਕੱਢਦੇ ਆ।
ਮਤਲਬ ਉਹੀ ਗੱਲ ਹੋ ਗਈ ਨਾ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਮਤਲਬ ਜਨਮ ਸਾਨੂੰ ਮਨੁੱਖਾਂ ਵਾਲਾ ਮਿਲਿਆ, ਕੰਮ ਸਾਡੇ ਪਸ਼ੂਆਂ ਵਾਲੇ ਆ। ਤੇ ਵੀਰ ਜੀ, ਸਰੋਤਿਆਂ ਨੂੰ ਦੱਸੋ, ਮਤਲਬ ਜੇ ਆਪਾਂ ਇਹਨਾਂ ਚੀਜ਼ਾਂ ਦੇ ਉੱਤੇ ਸੁਧਾਰ ਕਰਨਾ ਹੋਵੇ, ਹੋਰ ਅਸੀਂ ਇਹਨਾਂ ਕੰਮਾਂ ਉੱਤੇ ਕੀ ਕਰ ਸਕਦੇ ਹਾਂ?
ਅਸੀਂ ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣੇ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ, ਬਹੁਤ ਜ਼ਰੂਰੀ ਆ। ਸਾਨੂੰ ਸਭ ਤੋਂ ਪਹਿਲਾਂ ਗੁਰੂ ਤੇ ਵਿਸ਼ਵਾਸ ਹੋਣਾ ਜ਼ਰੂਰੀ ਆ ਕਿ ਜੇ ਤਾਂ ਕੋਈ, ਹੁਣ ਮੈਂ ਐਗਜ਼ਾਮਪਲ ਲਾ ਲਓ, ਕੋਈ ਵੈਸੇ ਕੋਈ ਸਾਬਤ ਸੂਰਤ ਸਿੱਖ ਆ, ਦਾੜ੍ਹਾ ਪ੍ਰਕਾਸ਼ ਕੀਤਾ ਉਹਨੇ ਤੇ ਕੇਸ ਰੱਖੇ ਆ, ਜੇ ਸ਼੍ਰੀ ਸਾਹਿਬ ਨਹੀਂ ਪਾਇਆ ਉਹਨੇ, ਜਾਂ ਉਹ ਤਾਂ ਕਿਤੇ ਡੇਰਿਆਂ ਤੇ ਜਾਵੇ ਤੇ ਜਾਂ ਉਹ ਕਿਤੇ ਡੇਰਿਆਂ ਤੇ ਜਾਵੇ ਜਾਂ ਕਿਤੇ ਕਬਰਾਂ ਤੇ, ਜਿੱਥੇ ਮਰਜ਼ੀ ਜਾਵੇ, ਉਹ ਤਾਂ ਕਹਿ ਸਕਦਾ ਕਿ ਮੈਨੂੰ ਤਾਂ ਕਿਸੇ ਨੇ ਦੱਸਿਆ ਨਹੀਂ ਵੀ ਉੱਥੇ ਨਹੀਂ ਜਾਣਾ ਸੀ ਆਪਾਂ। ਜੇ ਕੋਈ ਸ਼੍ਰੀ ਸਾਹਿਬ ਪਾ ਕੇ ਤੇ ਜੇ ਉਹ ਡੇਰਿਆਂ 'ਚ ਘੁੰਮੇ, ਪੰਜਾਂ ਸਿੰਘਾਂ ਤੋਂ ਹੁਕਮ ਆ ਵੀ ਆਪਾਂ ਉੱਥੇ ਨਹੀਂ ਜਾਣਾ, ਫਲਾਨੀ ਜਗ੍ਹਾ ਨਹੀਂ ਜਾਣਾ, ਜੇ ਉਹ ਵੀ ਕਹਵੇ ਮੈਨੂੰ ਦੱਸਿਆ ਕਿਸੇ ਨੇ ਨਹੀਂ, ਤਾਂ ਫੇਰ ਤਾਂ ਤਰਾਸਦੀ ਆਪਣੀ ਆ। ਆਪਣਾ ਇਹੀ ਮਕਸਦ ਕਹਿਣ ਦਾ ਮੇਰਾ ਇਹ ਮਤਲਬ ਇਹ ਆ ਕਿ ਆਪਾਂ ਪਹਿਲਾਂ ਆਪਾਂ ਗੁਰੂ ਸਾਹਿਬ ਤੇ ਵਿਸ਼ਵਾਸ ਬਣਾਈਏ, ਉਹਨਾਂ ਨੂੰ ਮੰਨੀਏ ਤੇ ਆਪਾਂ ਦੂਜਿਆਂ ਨੂੰ ਗੱਲ ਕਰਨ ਦਾ ਮੌਕਾ ਹੀ ਨਾ ਦਈਏ, ਹਨਾ? ਆਪਣਾ ਵਿਸ਼ਵਾਸ ਸਾਰਾ ਉਹਨਾਂ ਤੇ ਚਾਹੀਦਾ।
ਮਤਲਬ ਸਾਡੀਆਂ ਕਮੀਆਂ ਸਾਡੇ ਵਿੱਚ ਹੀ ਆ।
ਸਾਡੇ 'ਚ ਹੀ ਆ।
ਹਰੇਕ ਬੰਦਾ ਆਪਣੀ ਜ਼ਿੰਮੇਵਾਰੀ ਆਪ ਚੱਕ ਲਵੇ ਤੇ ਮੈਂ ਆਹ ਗਲਤੀ ਨਹੀਂ ਕਰਨੀ ਹੈਗੀ। ਆਪਾਂ ਆਪ ਆਪਣੇ ਆਪ ਨੂੰ ਸੁਧਾਰਦੇ ਨਹੀਂ ਤੇ ਦੂਜਿਆਂ ਨੂੰ ਸੁਧਾਰਨ ਤੇ ਸਾਡੀ ਪਹਿਲ
ਦੂਜੇ ਦੀ ਗਲਤੀ ਆਪਾਂ ਨੋਟ ਕਰਦੇ ਆ। ਹੁਣ ਮੰਨ ਲਓ ਮੈਂ ਗਲਤੀ ਕਰਦਾ ਵਾਂ, ਮੈਂ ਕਹਿ ਦੇਵਾਂ ਨਹੀਂ ਯਾਰ ਉਹ ਫਲਾਣਾ ਗਲਤੀ ਕਰਦਾ, ਮੈਂ ਆਪਣੇ ਸੁਧਾਰ ਹੀ ਨਹੀਂ, ਮੈਂ ਕਿੱਦਾਂ ਕਿਸੇ ਨੂੰ ਮਾੜਾ ਕਹਿ ਦੂੰਗਾ? ਮੈਂ ਆਪ ਗਲਤ ਆ, ਮੈਂ ਕਿੱਦਾਂ ਮੈਂ ਕਹਿ ਦੂੰਗਾ Monty ਆਹ ਚੀਜ਼ ਕਰਦਾ ਜੀ, ਉਹ ਚੀਜ਼ ਗਲਤੀ ਤਾਂ ਮੈਂ ਵੀ ਕਰਦਾ, ਮੈਂ ਆਪਣੀ ਚੱਕੂੰਗਾ ਨਹੀਂ, ਤੁਹਾਡੀ ਚੱਕੂੰਗਾ ਗਲਤੀ।
ਤੇ ਗਲਤੀਆਂ ਦੂਜੇ ਦੀਆਂ ਉਹੀ ਜ਼ਿਆਦਾ ਚੱਕਦਾ ਹੁੰਦਾ ਜਿਹਨੂੰ ਆਪਣੀਆਂ ਕਮੀਆਂ ਵੱਲ ਨੂੰ ਨਾ ਨਿਗਾਹ ਮਾਰੇ, ਹਨਾ?
ਆਪਣੀ ਕਮੀਆਂ ਲੁਕਾਉਣੀਆਂ।
ਹਾਂ, ਲੁਕਾਉਣੀਆਂ ਹੋਣ। ਤੇ ਬੰਦਾ ਜੇ ਆਪਣੀਆਂ ਕਮੀਆਂ ਤੇ ਕੰਮ ਕਰੀ ਜਾਵੇ ਤੇ ਮੈਨੂੰ ਲੱਗਦਾ ਵੀ ਸਾਡੇ ਇਹ ਜਿਹੜੇ ਜੋ ਕੁਝ ਵੀ ਹੋ ਰਿਹਾ ਆ, ਇਹ ਚੀਜ਼ਾਂ ਸਾਡੇ ਵਿੱਚ ਨਾ ਹੋਣ। ਸੋ ਸਾਹਿਬ ਸਿੰਘ ਜੀ, ਜਿਨ੍ਹਾਂ ਨੇ, ਵੀਰ ਜੀ ਲੰਘਣ ਲੱਗੇ ਸੀ, ਮੈਂ ਕਿਹਾ ਚਲੋ ਇਸ ਮੁੱਦੇ ਉੱਤੇ ਜ਼ਰੂਰ ਵਿਚਾਰ ਰੱਖੇ ਜਾਣ। ਭਰਾ ਦਾ ਧੰਨਵਾਦ ਹੈ ਜੀ ਸਾਡੇ ਚੈਨਲ ਤੇ ਆਉਣ ਲਈ। ਮੈਂ ਤੁਹਾਡਾ ਆਪਣਾ Monty Mann, ਤੁਹਾਡੇ ਤੋਂ ਮੰਗਦਾ ਆਗਿਆ ਜੀ। ਧੰਨਵਾਦ।